ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਚੌਥ ਤੋਂ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਸ ਵੀਡੀਓ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਗੋਹੇ ਦੇ ਨਾਲ ਲਿਬੜੇ ਛੋਟੇ ਹਾਥੀ ਦੇ ਵਿੱਚ ਕੀਤਾ ਗਿਆ। ਕੀ ਕਾਰਨ ਬਣਿਆ ਉਹਦੇ ਪਿੱਛੇ, ਕੀ ਕਾਰਨ ਹੋ ਸਕਦਾ ਸੀ, ਇਹ ਤਾਂ ਉਹ ਗ੍ਰੰਥੀ ਸਿੰਘ ਜਾਣਦਾ ਹੈ, ਪਰ ਮਨ ਨੂੰ ਬੜੀ ਠੇਸ ਪਹੁੰਚੀ ਹੈ। ਸਿੱਖਾਂ ਦੀਆਂ ਭਾਵਨਾ ਨੂੰ ਸੱਟ ਲੱਗੀ ਹੈ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇਵੇਂ ਨਹੀਂ ਸੀ ਹੋਣਾ ਚਾਹੀਦਾ। ਗੱਲ ਵੀ ਨਿੰਦਣਯੋਗ ਹੈ। ਸਭ ਤੋਂ ਪਹਿਲਾਂ ਜਿੱਥੇ ਵੀ ਮਹਾਰਾਜ ਦਾ ਪ੍ਰਕਾਸ਼ ਹੋਣਾ ਚਾਹੀਦਾ ਹੈ, ਉਹ ਸਥਾਨ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਕੋਈ ਗੰਦਗੀ ਨਹੀਂ ਉੱਥੇ ਹੋਣੀ ਚਾਹੀਦੀ। ਸੁਗੰਧੀਆਂ ਚੰਗੀਆਂ ਹੋਣੀਆਂ ਚਾਹੀਦੀਆਂ ਹਨ। ਮਤਲਬ ਪਵਿੱਤਰ ਸਥਾਨ ਹੋਣਾ ਚਾਹੀਦਾ ਹੈ ਵੀ ਵੇਖਣ ਦੇ ਵਿੱਚ ਵੀ ਮਹਾਰਾਜ ਪ੍ਰਕਾਸ਼ਮਾਨ ਹੋਏ ਚੰਗੇ ਲੱਗਣ। ਪਰ ਇੱਕ ਗੋਹੇ ਵਾਲੀ ਗੱਡੀ ਦੇ ਵਿੱਚ ਪ੍ਰਕਾਸ਼ ਕਰਨਾ ਇਹ ਨਿੰਦਣਯੋਗ ਹੈ। ਸੋ ਬੇਨਤੀ ਇਹ ਕਰਨੀ ਹੈ ਵੀ ਜਦੋਂ ਵੀ ਆਪਾਂ ਗੁਰੂ ਘਰੋਂ ਜਾਂਦੇ ਹਾਂ, ਪ੍ਰਕਾਸ਼ ਲੈ ਕੇ ਆਪਣੇ ਗ੍ਰਹਿ ਵਿਖੇ ਆਉਂਦੇ ਹਾਂ, ਚਾਹੇ ਕੋਈ ਖੁਸ਼ੀ ਚਾਹੇ ਗਮੀ, ਤਾਂ ਕਈ ਵਾਰੀ ਇੱਦਾਂ ਹੁੰਦਾ ਹੈ ਵੀ ਅਸੀਂ ਅਕਸਰ ਕਹਿੰਦੇ ਹਾਂ ਵੀ ਮਹਾਰਾਜ ਜੀ ਦਾ ਪ੍ਰਕਾਸ਼ ਆਪਣੀ ਗੱਡੀ 'ਚ ਹੀ ਲੈ ਆਉਂਦੇ ਹਾਂ। ਉਹ ਜਿਹੜੀ ਗੱਡੀ ਹੈ, ਉਹ ਗੱਡੀ ਦੇ ਵਿੱਚ ਕਈ ਵਾਰੀ ਅਸੀਂ ਸ਼ਰਾਬ ਵੀ ਪੀਂਦੇ ਹੁੰਦੇ ਹਾਂ, ਸਿਗਰਟ, ਬੀੜੀ ਵੀ ਪੀਂਦੇ ਹੁੰਦੇ ਹਾਂ। ਵੀ ਬਹੁਤ ਇਹੋ ਜਿਹੀਆਂ ਕੁਰੀਤੀਆਂ, ਮਾੜੀਆਂ ਆਦਤਾਂ ਅਸੀਂ ਗੱਡੀ 'ਚ ਬਹਿ ਕੇ ਕੀਤੀਆਂ ਹੁੰਦੀਆਂ ਹਨ। ਅਤੇ ਫਿਰ ਜਦੋਂ ਆਪਾਂ ਮਹਾਰਾਜ ਜੀ ਨੂੰ ਉਸ ਗੱਡੀ ਦੇ ਵਿੱਚ ਲੈ ਆਂਦਾ, ਤਾਂ ਉਹ ਵੀ ਇੱਕ ਬੇਅਦਬੀ ਦਾ ਕਾਰਨ ਬਣਦੀ ਹੈ ਵੀ ਇੱਦਾਂ ਨਹੀਂ ਕਰਨਾ ਚਾਹੀਦਾ। ਸੋ ਸੰਗਤ ਨੂੰ ਮੈਂ ਇਹ ਬੇਨਤੀ ਕਰਨੀ ਹੈ ਵੀ ਸਤਿਗੁਰੂ ਜੀ ਨੇ ਸਾਨੂੰ ਸਿਧਾਂਤ ਬਖਸ਼ਿਸ਼ ਕੀਤਾ ਹੈ ਇੱਕ, ਉਹਨਾਂ ਦੇ ਵਿੱਚੋਂ ਤਿੰਨਾਂ 'ਚੋਂ ਇੱਕ ਹੈ ਦਸਵੰਧ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਵੰਡ ਛਕਣ ਦਾ ਭਾਵ ਹੀ ਹੈ ਵੰਡ ਕੇ ਛਕਣਾ, ਤੇ ਦਸਵੰਧ ਵੀ ਇਹਦੇ ਵਿੱਚ ਹੀ ਆ ਜਾਂਦਾ ਹੈ। ਦਸਵੰਧ ਦਾ ਮਤਲਬ ਕੀ ਹੈ ਵੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਕੱਢ ਕੇ ਕਿਸੇ ਗਰੀਬ ਦਾ ਭਲਾ ਕਰ ਦਿਓ, ਗੁਰੂ ਦੇ ਲੇਖੇ ਲਾ ਦਿਓ, ਕੁਝ ਵੀ ਕਰ ਦਿਓ, ਮਤਲਬ ਆਪਣੀ ਕਿਰਤ ਕਮਾਈ ਚੋਂ ਦਸਵਾਂ ਹਿੱਸਾ ਕੱਢ ਕੇ ਤੁਸੀਂ ਨੇਕ ਕਮਾਈ ਦੇ ਵਿੱਚ ਲਾਉਣਾ ਹੈ। ਤਾਂ ਮੈਂ ਗੱਲ ਕਰਨੀ ਸੀ ਵੀ ਇਹ ਜਿਹੜਾ ਦਸਵੰਧ ਹੈ, ਆਪਾਂ ਗੁਰੂ ਘਰ ਦੇ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਵਾਸਤੇ ਪਾਲਕੀ ਸਾਹਿਬ ਬਣਾ ਸਕਦੇ ਹਾਂ। ਹਰ ਕੋਈ ਸਿੱਖ ਆਪਣੇ ਘਰ ਦੇ ਵਿੱਚੋਂ ਚਾਹੇ ਕੋਈ 100 ਰੁਪਈਆ, 200 ਰੁਪਈਏ, ਜਿੰਨੀ ਕੁ ਉਹਦੀ ਸੇਵਾ ਜਾਂ ਜਿੰਨੀ ਕੁ ਉਹਦੀ ਸ਼ਰਧਾ ਹੈ, ਜਿੰਨੀ ਕੁ ਉਹਦੀ ਕਮਾਈ ਹੈ, ਆਪਣੀ ਕਿਰਤ ਦੇ ਵਿੱਚੋਂ ਕੁਝ ਕੁ ਹਿੱਸਾ ਕੱਢ ਕੇ ਗੁਰੂ ਘਰ ਦੀ ਸੇਵਾ ਦੇ ਵਿੱਚ ਦੇ ਦੇਵੇ, ਤਾਂ ਜੋ ਆਪਾਂ ਘਰਾਂ ਦੇ ਵਿੱਚ ਪ੍ਰਕਾਸ਼ ਕਰਦੇ ਹਾਂ, ਕਈ ਵਾਰੀ ਬਹੁਤ ਦੂਰ ਅਸਥਾਨ ਹੁੰਦਾ ਜਿੱਥੇ ਮਹਾਰਾਜ ਲੈ ਕੇ ਜਾਣਾ ਪੈਂਦਾ ਹੈ ਅਤੇ ਇੰਨਾ ਲੰਮਾ ਸਮਾਂ ਸੰਗਤਾਂ ਦੇ ਕੋਲੋਂ ਦੂਰ ਲੈ ਕੇ ਤੁਰਿਆ ਨਹੀਂ ਜਾਂਦਾ, ਤਾਂ ਫਿਰ ਗੱਡੀਆਂ ਦਾ ਪ੍ਰਬੰਧ ਕੀਤਾ ਜਾਂਦਾ ਹੈ। ਸੋ ਜੇ ਪਾਲਕੀ ਸਾਹਿਬ ਹੋਏਗੀ ਵੀ ਆਪਾਂ ਨੂੰ ਪਤਾ ਹੈ ਵੀ ਆਹ ਘਰ ਦੇ ਆ ਵਿੱਚ ਜਾਣਾ ਹੈ, ਆਹ ਪਰਿਵਾਰ ਦੇ ਘਰ ਜਾਣਾ ਹੈ, ਤਾਂ ਗੁਰੂ ਸਾਹਿਬ ਆਪਣੀ ਪਾਲਕੀ ਦੇ ਵਿੱਚ ਜਾਣ ਤਾਂ ਚੰਗੇ ਲੱਗਦੇ ਹਨ, ਕਿਉਂਕਿ ਉਸ ਪਾਲਕੀ ਦੇ ਵਿੱਚ ਕੇਵਲ ਗੁਰੂ ਗ੍ਰੰਥ ਸਾਹਿਬ ਹੀ ਜਾਣਗੇ, ਹੋਰ ਕੋਈ ਚੀਜ਼ ਨਹੀਂ ਜਾਵੇਗੀ। ਸੋ ਜੇ ਗੁਰੂ ਸਾਹਿਬ ਜੀ ਦੀਆਂ ਪਾਲਕੀਆਂ ਹਰ ਗੁਰੂ ਘਰਾਂ ਦੇ ਅੰਦਰ ਹੋਣਗੀਆਂ ਤਾਂ ਚੰਗਾ ਲੱਗੇਗਾ, ਮਹਾਰਾਜ ਜੀ ਵੀ ਸਜਦੇ ਹੋਏ ਚੰਗੇ ਲੱਗਣਗੇ। ਅਤੇ ਜੇ ਆਪਾਂ ਉਹਨਾਂ ਨੂੰ ਸ਼ਰਾਬਾਂ ਵਾਲੀਆਂ ਗੱਡੀਆਂ 'ਚ ਬਿਠਾਵਾਂਗੇ, ਗੋਹਿਆਂ ਵਾਲੀਆਂ ਗੱਡੀਆਂ 'ਚ ਬਿਠਾਵਾਂਗੇ, ਤਾਂ ਸਾਨੂੰ ਚੰਗਾ ਨਹੀਂ ਲੱਗੇਗਾ। ਸਾਡਾ ਗੁਰੂ ਹੋਵੇ ਅਤੇ ਲੋਹੇ ਵਾਲੇ ਗੋਹੇ ਦੀ ਗੱਡੀ 'ਚ ਬੈਠਾ ਹੋਵੇ ਅਤੇ ਮਨ ਨੂੰ ਠੇਸ ਪਹੁੰਚਦੀ ਹੈ ਵੀ ਜਿਹਦੇ ਸਿਰ 'ਤੇ ਸਾਨੂੰ ਸਾਰਾ ਕੁਝ ਮਿਲਿਆ ਹੈ, ਤਾਂ ਉਹਨੂੰ ਸਿੰਘਾਸਨਾਂ 'ਤੇ, ਜਿਹੜਾ ਸਿੰਘਾਸਨਾਂ 'ਤੇ ਬੈਠਾ, ਤਖਤਾਂ 'ਤੇ ਬੈਠਾ ਹੈ, ਉਹਨੂੰ ਅਸੀਂ ਗੋਹੇ ਵਾਲੀ ਗੱਡੀ 'ਤੇ ਲੈ ਕੇ ਜਾ ਰਹੇ ਹਾਂ। ਸੋ ਸੰਗਤ ਜੀ, ਇਹ ਸੋਚਣ ਦੀ ਗੱਲ ਹੈ, ਵਿਚਾਰਨ ਦੀ ਗੱਲ ਹੈ। ਅਸੀਂ ਕੋਸ਼ਿਸ਼ ਕਰੀਏ ਵੀ ਹਰ ਗੁਰੂ ਘਰ ਦੇ ਅੰਦਰ ਪਾਲਕੀ ਸਾਹਿਬ ਜ਼ਰੂਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।